ਕੀ ਮਾਮਲਾ ਹੈ ਸਾਰਾ ਜਿਹੜਾ ਬੈਂਕ ਦੇ ਤੁਸੀਂ ਆਏ ਹੋ ਅੱਜ ਸਾਨੂੰ ਤਕਰੀਬਨ ਸਵਾ 3:00 'ਤੇ ਇਨਫੋਰਮੇਸ਼ਨ ਆਈ ਹੈ ਕਿ ਪਈਫੋਂਡ ਦੇ ਟਿਹਾਰਣਾ ਚਟਾ ਦੇ ਐਚਜੀਐਸੀ ਬੈਂਕ ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਟੌਲ ਦੀ ਨੋਕਤੇ ਬੜੀ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ ਦੇ ਡਕੈਤੀ ਕਰਕੇ ਇਮੀਡੀਏਟਲੀ ਉਹ ਚਿੱਟੇ ਰੰਗੀ ਟੁੰਡੇ ਵਰਨਾ ਗੱਡੀ 'ਚ ਨਿਕਲ ਗਏ ਆ ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵਕਤ-ਵਕਤ ਟੀਮ ਬਣਾ ਕੇ ਜਿਹੜਾ ਕਿ ਛੇਤੀ ਛੇਤੀ ਟ੍ਰੇਸ ਕਰ ਲੱਗੇ ਐਸਐਸਪੀ ਸਾਹਿਬ ਦੱਸਿਆ ਇਹਨਾਂ ਨੇ ਕਿੰਨੀ ਕਮਾਉਂਡ ਗਈ ਹੈ ਅੰਦਰੋਂ ਅਮਾਉਂਟ ਅਜੇ ਵੈਰੀਫਾਈ ਕੀਤੀ ਜਾ ਰਹੀ ਹੈ ਜਿੱਦਾਂ ਵੈਰੀਫਾਈ ਹੋਣੀ ਫਿਰ ਅਸੀਂ ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ ਕੁਝ ਵੀ ਅਪਰੋਕਸਿਮੇਟ ਦੱਸਿਆ ਹੋਵੇਗਾ ਭਾਜੀ ਐਗਜ਼ੈਕਟਲੀ ਦੱਸਣਾ ਔਖਾ ਹੈਗਾ ਸਰ ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ ਤਿੰਨ ਬੰਦਿਆਂ ਦਾ ਹੈਗਾ ਜੀ ਕੀ ਚੀ ਚਾਇਸੀ ਜੀ ਉਹ ਇੱਕ ਚਿੱਟੇ ਰੰਗ ਦੀ ਹੁੰਡੀ ਵਰਨਾ ਗੱਡੀ ਦੇ ਵਿੱਚ ਆਈ ਸੀ ਐਸਐਸਬਾਤ ਹਥਿਆਰ ਕੀ ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ ਦੱਸਿਆ ਇਹਨਾਂ ਨੇ ਕੁਝ ਉਹਨਾਂ ਕੋਲ ਜਿਹੜੇ ਸਾਨੂੰ ਹੇਠ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ ਬਟ ਇਹਨਾਂ ਕੋਲ ਮੌਕੇ ਤੇ ਸਕਿਉਰਿਟੀ ਗਾਰਡ ਹੈ ਵੀਡੀਓ ਜਿਹੜਾ ਚੈੱਕ ਕੀਤਾ ਸਕਿਉਰਿਟੀ ਗਾਰਡ ਸੀ ਅੱਛਾ ਜੀ ਕਟਨਾ ਨੂੰ ਅੰਜਾਮ ਦੇ ਕੇ ਉਹ ਕਿੱਧਰ ਨੂੰ ਗਏ ਨੇ ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ ਬਿਲਕੁਲ ਜਿਹੜਾ ਇਹ ਤਿੰਨ ਕਾਬਕੋਸ਼ ਆਏ ਸੀ ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਈ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਤੇ ਉਹਨਾਂ ਦਾ ਜਿਹੜਾ ਰੂਟ ਜਿਹੜੇ ਰੂਟ ਤੋਂ ਭੱਜੇ ਉਹਨੂੰ ਸਟ੍ਰੈਸ ਕਰਦੇ ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਆ मिक्स ਹੈਗਾ ਜੀ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਤੁਹਾਡੇ ਨਾਲ ਸਾਰੀ ਡੀਟੇਲ ਸ਼ੇਅਰ ਕਰਾਂਗੇ ਐਸਐਸਪੀ ਸਾਹਿਬ ਕਾਫੀ 1.5 ਘੰਟਾ 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਕਿੰਨੀ ਕਮਾਉਂਡ ਗਈ ਆ ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ ਮਤਲਬ ਕੁਝ ਹੋਇ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ ਲੱਖਾਂ ਚ ਗਏ ਕੁਝ ਹੋ ਸਕਦਾ ਲੱਖ ਰੁਪਏ ਚ ਗਏ ਜੀ ਲੱਖ ਰੁਪਏ ਚ ਗਏ ਸਰ ਕਿੰਨੇ ਕਬਾਦ ਟਾਈਮ ਸੇ ਕੋਈ ਟਾਈਮ ਦਾ ਪਤਾ ਲੱਗਿਆ ਸਵਾ 3 ਵਜੇ ਦੇ ਲੱਗੀ ਬੈਂਕ ਚ ਬੜੀ ਐਸਐਸਪੀ ਸਾਹਿਬ ਇਹ ਦਿਨ ਦਿਹਾੜ ਬਿਲਕੁਲ ਵਾਰਦਾ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟ੍ਰੇਸ ਕਰ ਲਾਂਗੇ ਪਿਛਲੇ ਵੀ ਜਿੰਨੇ ਸੰਗੀਨ ਜੱਤ ਸਾਡੀ ਚੁਰਮ ਹੋਇਆ ਜिले ਚ ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟ੍ਰੇਸ ਕੀਤੇ ਹਨ ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟ੍ਰੇਸ ਕਰ ਲਾਂਗੇ ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਇਆ ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ ਤਾਂ ਕੀ ਲੱਗਿਆ ਤੁਹਾਨੂੰ ਨਾਕਾ ਅਚਨਚੇਤ ਲਿਆ ਜਾਂਦਾ ਜੀ ਹਮੇਸ਼ਾ ਨਹੀਂ ਹੁੰਦਾ ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਹਾਂ ਡੋਟਰ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ ਬਿਲਕੁਲ ਜੀ ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਇਸੀ ਸਾਰੀ ਪੁਲਿਸ ਫੋਰਸ ਪਾਰਟੀ ਕਦੋਂ ਤੱਕ ਕਦੋਂ ਤੱਕ ਫੜਨ ਦੀ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਥੈਂਕ ਯੂ ਸੋ ਮੱਚ ਥੈਂਕ ਯੂ